ਕਿਸੇ ਦੀ ਜਾਨ ਕਿੰਨੀ ਔਖੀ ਨਿਕਲ ਸਕਦੀ ਏ, ਇਹਦਾ ਅੰਦਾਜ਼ਾ ਹੀ ਨਹੀਂ ਲਾਇਆ ਜਾ ਸਕਦਾ। ਖਬਰ ਤੁਸੀਂ ਸੁਣ ਲਈ ਹੋਣੀ ਹੈ, ਅਹਿਮਦਾਬਾਦ ਗੁਜਰਾਤ ਦੇ ਵਿੱਚ ਜਹਾਜ਼ ਇੱਕ ਲੰਡਨ ਦੀ ਉਡਾਨ ਭਰਦਾ ਤੇ ਪੰਜਾਹ ਬਵੰਜਾ ਸਕਿੰਟਾਂ ਦੇ ਵਿੱਚ ਦੋ ਸੌ ਇਕਤਾਲੀ ਜਾਨਾਂ ਚਲੀਆਂ ਜਾਂਦੀਆਂ ਨੇ। ਜਹਾਜ਼ ਮਲਬੇ ਦੇ ਢੇਰ ਦੇ ਵਿੱਚ ਬਦਲ ਜਾਂਦਾ। ਔਰ ਹੋਰ ਵੱਡੀ ਤਰਾਸਦੀ ਇਹ ਹੈ ਕਿ ਇਹ ਜਹਾਜ਼ ਉੱਤੇ ਹਵਾ ਦੇ ਵਿੱਚ ਨਹੀਂ, ਉਡਾਨ ਭਰਦਿਆਂ ਸਾਰ ਇੱਕ ਬਿਲਡਿੰਗ ਦੇ ਉੱਤੇ ਡਿੱਗਿਆ ਤੇ ਉਸ ਬਿਲਡਿੰਗ ਦੇ ਵਿੱਚ ਮੈਡੀਕਲ ਦੇ ਕੁਝ ਸਟੂਡੈਂਟ, ਕੁਝ ਟੀਚਰ, ਉਹਨਾਂ ਦੀਆਂ ਜਾਨਾਂ ਵੀ ਗਈਆਂ ਨੇ। ਕੁੱਲ ਦੋ ਸੌ ਪੈਂਹਠ ਤੋਂ ਵੱਧ ਜਾਨਾਂ ਗਈਆਂ ਨੇ, ਲੇਕਿਨ ਜਹਾਜ਼ ਦੇ ਵਿੱਚ ਜਿਹੜੇ ਕੁੱਲ ਸਵਾਰ ਸੀ ਦੋ ਸੌ ਬਿਆਲੀ ਜਣੇ ਦੱਸੇ ਜਾ ਰਹੇ ਨੇ, ਉਹਦੇ ਵਿੱਚੋਂ ਦੋ ਸੌ ਇਕਤਾਲੀ ਜਣਿਆਂ ਦੀਆਂ ਜਾਨਾਂ ਗਈਆਂ ਨੇ। ਇੱਕ ਬੰਦਾ ਬਚਿਆ, ਉਹਦਾ ਨਾਮ ਹੈ ਰਮੇਸ਼ ਵਿਸ਼ਵਾਸ। ਉਹ ਯੂਕੇ ਦਾ ਸਿਟੀਜ਼ਨ ਸੀ, ਗੁਜਰਾਤ ਆਪਣੀ ਫੈਮਿਲੀ ਨੂੰ ਮਿਲਣ ਆਇਆ ਸੀ। ਜਹਾਜ਼ ਦੇ ਵਿੱਚ ਬਾਕੀ ਵੀ ਜਿਹੜੇ ਯਾਤਰੀ ਹੋਣਗੇ, ਕੋਈ ਮਿਲਣ ਆਇਆ, ਕੋਈ ਮਿਲਣ ਜਾ ਰਿਹਾ ਹੋਣਾ, ਕੋਈ ਆਪਣੇ ਬਿਜ਼ਨਸ ਨੂੰ ਵੇਖਦਾ ਇੱਧਰ ਆਇਆ ਜਾਂ ਉੱਧਰ ਚੱਲਿਆ ਹੋਣਾ। ਇਹਨਾਂ ਵਿੱਚ ਇੱਕ ਸੌ ਉਣਹੱਤਰ ਭਾਰਤੀ ਸੀ, ਤਰਵੰਜਾ ਬ੍ਰਿਟੇਨ ਦੇ ਸੀ, ਬਾਕੀ ਪੁਰਤਗਾਲ ਤੇ ਕੈਨੇਡਾ ਦੇ ਵੀ ਸੀ। ਦਸ ਮੈਂਬਰ ਜਹਾਜ਼ ਦੇ ਕਰੂ ਦੇ ਸੀ, ਦੋ ਪਾਇਲਟ ਸ਼ਾਮਲ ਸੀ। ਤੇ ਜਿਹੜੇ ਮੁੱਖ ਪਾਇਲਟ ਸੀ ਕੈਪਟਨ ਸੱਭਰਵਾਲ, ਉਹਨਾਂ ਨੂੰ ਬਿਆਸੀ ਸੌ ਘੰਟੇ ਦਾ, ਅੱਠ ਹਜ਼ਾਰ ਦੋ ਸੌ ਘੰਟੇ ਦਾ ਤਜਰਬਾ ਸੀ। ਹਵਾਈ ਜਹਾਜ਼ ਦੇ ਵਿੱਚ ਇਹ ਤਜਰਬਾ ਪਾਇਲਟ ਦਾ ਗਿਣਿਆ ਜਾਂਦਾ ਵੀ ਕਿੰਨੇ ਘੰਟੇ ਦਾ ਤਜਰਬਾ ਤੈਨੂੰ, ਔਰ ਇਹ ਤਜਰਬਾ ਛੋਟਾ ਨਹੀਂ ਹੁੰਦਾ। ਪਰ ਰਨਵੇ ਤੋਂ ਪੰਜਾਹ ਪਚਵੰਜਾ ਸਕਿੰਟਾਂ ਦੇ ਵਿੱਚ ਹੀ ਇਹ ਜਹਾਜ਼, ਇਹਦਾ ਮੂੰਹ ਵੀ ਕਹਿੰਦੇ ਉੱਤੇ ਨਹੀਂ ਹੁੰਦਾ ਜਿੱਧਰ ਨੂੰ ਉਡਾਨ ਭਰੀ ਜਾਂਦੀ ਏ, ਤੇ ਇੱਕ ਬਿਲਡਿੰਗ ਤੇ ਡਿੱਗ ਪੈਂਦਾ। ਇਹਦੀ ਜਾਂਚ ਤੇ ਵੱਡੀਆਂ ਵੱਡੀਆਂ ਜਾਂਚ ਏਜੰਸੀਆਂ ਕਰਨਗੀਆਂ ਤੇ ਪਤਾ ਲੱਗੇਗਾ ਵੀ ਕੀ ਕਾਰਨ ਰਿਹਾ। ਜਹਾਜ਼ ਦੇ ਮਲਬੇ 'ਚੋਂ ਪਤਾ ਲੱਗੇਗਾ ਕੋਈ ਇਹਦੇ ਵਿੱਚ ਅੰਦਰਲੇ ਜਿਹੜੇ ਡਾਕੂਮੈਂਟ ਹੁੰਦੇ ਨੇ ਜਾਂ ਉਡਾਨ ਭਰਨ ਤੋਂ ਪਹਿਲਾਂ ਪਹਿਲਾਂ ਕੀ ਕੁਝ ਹੋਇਆ, ਉਹ ਸਾਰਾ ਕੁਝ ਜਾਂਚਿਆ ਪਰਖਿਆ ਜਾਏਗਾ। ਜਹਾਜ਼ ਦੇ ਵਿੱਚ ਕਹਿੰਦੇ ਸਵਾ ਲੱਖ ਲੀਟਰ ਤੋਂ ਵੱਧ ਤੇਲ ਸੀ, ਜਿਹਦੇ ਕਰਕੇ ਵਿਸਫੋਟ ਬਹੁਤ ਜ਼ਿਆਦਾ ਭਿਆਨਕ ਹੋ ਨਿਬੜਿਆ। ਤੇ ਸੋਚ ਕੇ ਵੇਖੋ, ਸਾਰਿਆਂ ਦੀ ਜਾਨ ਜ਼ਿੰਦਾ ਸੜ ਕੇ ਨਿਕਲੀ ਹੋਏਗੀ। ਤੇ ਗੁਜਰਾਤ ਦੇ ਸਾਬਕਾ ਸੀਐਮ ਵਿਜੇ ਰੂਪਾਨੀ, ਉਹ ਵੀ ਕਹਿੰਦੇ ਇਸੇ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਉਹਨਾਂ ਦੀ ਵੀ ਮੌਤ ਹੋ ਗਈ। ਬੜਾ ਦਰਦਨਾਕ ਹਾਦਸਾ। ਏਅਰ ਇੰਡੀਆ ਦਾ ਇਹ ਜਹਾਜ਼ ਟਾਟਾ ਕੰਪਨੀ ਦਾ, ਤੇ ਟਾਟਾ ਕੰਪਨੀ ਨੇ ਗਹਿਰਾ ਦੁੱਖ ਤੇ ਜਤਾਇਆ ਹੀ ਹੈ ਤੇ ਨਾਲ ਉਹਨਾਂ ਨੇ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਨੂੰ ਇੱਕ ਇੱਕ ਕਰੋੜ ਰੁਪਈਆ ਮੁਆਵਜ਼ਾ ਰਾਸ਼ੀ ਕੁਝ ਕਹਿ ਲਈਏ ਵੀ ਉਹ ਦੇਣ ਦਾ ਐਲਾਨ ਕੀਤਾ। ਮਤਲਬ ਤਸਵੀਰਾਂ ਵੇਖ ਕੇ ਦਿਲ ਦਹਿਲ ਰਿਹਾ। ਔਰ ਜਦੋਂ ਇਹ ਜਹਾਜ਼ ਕਹਿੰਦੇ ਉੱਡਿਆ, ਨਾਲ ਹੀ ਇੱਕ ਮੈਡੀਕਲ ਕਾਲਜ ਦੀ ਇੱਕ ਬਿਲਡਿੰਗ ਸੀ, ਕੋਈ ਮੈਸ ਕਹਿ ਰਿਹਾ, ਕੋਈ ਹੋਸਟਲ ਕਹਿ ਰਿਹਾ ਵੀ ਉੱਥੇ ਰੋਟੀ ਖਾਣ ਆਏ ਸੀ ਬੱਚੇ, ਨਾਲ ਕੋਈ ਹੋਰ ਸੱਜਣ ਵੀ ਹੋਣੇ, ਕਹਿੰਦੇ ਉਹਨਾਂ ਦੀਆਂ ਵੀ ਵਿੱਚ ਜਾਨਾਂ ਗਈਆਂ ਨੇ। ਦੋ ਸੌ ਇਕਤਾਲੀ ਤੋਂ ਦੋ ਸੌ ਪੈਂਹਠ ਦਾ ਜਿਹੜਾ ਇਹ ਅੰਕੜਾ ਹੈ, ਨਾਲ ਹੋਰ ਵੀ ਬਿਲਡਿੰਗ ਦੇ ਲਾਗੇ ਚਾਗੇ ਜੋ ਵੀ ਹੋਣਗੇ ਉਹਨਾਂ ਦੀ ਜਾਂਚ ਹਲੇ ਚੱਲਣ ਡਈ ਏ। ਉਹ ਜਹਾਜ਼ ਦੇ ਹੇਠਾਂ ਆਉਂਦਿਆਂ ਆਉਂਦਿਆਂ, ਬਿਲਡਿੰਗ ਦੇ ਹੇਠਾਂ ਜਾਂਦਿਆਂ ਜਾਂਦਿਆਂ ਕਈਆਂ ਨੇ ਵੀਡੀਓ ਵੀ ਬਣਾਈ ਹੈ, ਫੋਟੋਆਂ ਵੀ ਸਾਹਮਣੇ ਆਉਣ ਡਈਆਂ ਨੇ, ਕਈਆਂ ਦੀ ਵੀਡੀਓ ਜਹਾਜ਼ ਦੇ ਵਿੱਚੋਂ ਆਉਣ ਡਈ ਏ। ਉਹ ਬਾਰੀ 'ਚੋਂ ਆਪਾਂ ਬਣਾਉਂਦੇ ਹੁੰਦੇ ਹਾਂ ਨਾ ਕਿ ਜਦੋਂ ਜਹਾਜ਼ ਉੱਡਦਾ ਤੇ ਹੇਠਾਂ ਆਪਾਂ ਵੀਡੀਓ ਬਣਾਉਂਦੇ ਹਾਂ ਜਿਹੜੇ ਸ਼ਹਿਰ ਤੋਂ ਉੱਡਦੇ ਹਾਂ, ਤੇ ਉਸ ਤੋਂ ਬਾਅਦ ਉਹ ਬਲਾਸਟ ਹੋ ਜਾਂਦਾ, ਹਾਹਾਕਾਰ ਦੀ ਆਵਾਜ਼ ਆਉਂਦੀ।
ਇਹ ਬਹੁਤ ਵੱਡਾ ਹਾਦਸਾ ਵਾਪਰਿਆ, ਬੜਿਆਂ ਲੋਕਾਂ ਦੀਆਂ ਜਾਨਾਂ ਗਈਆਂ ਨੇ। ਲੋਕੀ ਅਰਦਾਸਾਂ ਬੇਨਤੀਆਂ ਕਰਦੇ ਨੇ ਵੀ ਇਹੋ ਜਿਹਾ ਹਾਦਸਾ ਕਦੇ ਨਾ ਹੀ ਵਾਪਰੇ ਤਾਂ ਚੰਗਾ। ਜਾਂਚ ਏਜੰਸੀਆਂ ਪਤਾ ਲਾਉਣਗੀਆਂ ਵੀ ਇਹ ਜਿਹੜੀ ਹੁਣ ਕਮੀ ਕਿਸੇ ਤਰ੍ਹਾਂ ਦੀ ਰਹਿ ਗਈ ਹੈ ਜਹਾਜ਼ ਦੇ ਵਿੱਚ, ਕਿਉਂ ਇਹ ਵਿਸਫੋਟ ਹੋ ਗਿਆ, ਕਿਉਂ ਜਹਾਜ਼ ਕ੍ਰੈਸ਼ ਹੋ ਗਿਆ। ਉਹ ਉਡਾਣ ਤੋਂ ਪਹਿਲਾਂ ਦੀ ਸਾਰੀ ਜੋ ਲਿਸਟਾਂ ਵਗੈਰਾ ਚੈੱਕ ਹੋਣਗੀਆਂ, ਸਮਾਨ ਚੈੱਕ ਹੋਏਗਾ, ਜੇ ਸੜ ਹੀ ਗਿਆ ਹੋਇਆ ਤਾਂ ਕਿਆ ਕਹਿਣੇ, ਤੇ ਉਹ ਵੇਖਿਆ ਜਾਏਗਾ ਵੀ ਇਹ ਕੋਈ ਬੰਦੇ ਦੀ ਗਲਤੀ ਕਾਰਨ ਹੋਇਆ ਜਾਂ ਕਿਵੇਂ। ਕਿਉਂਕਿ ਕੈਪਟਨ ਦੀ, ਪਾਇਲਟ ਦੀ ਗੱਲ ਕਰੀਏ ਤੇ ਉਹਨਾਂ ਨੂੰ ਤਜਰਬਾ ਬਹੁਤ ਹੈ। ਇਸ ਕੰਪਨੀ ਦਾ ਜਹਾਜ਼ ਜਿਹੜਾ ਹਿਸਟਰੀ ਦੇ ਵਿੱਚ ਕਦੇ ਕਹਿੰਦੇ ਇਸ ਤਰ੍ਹਾਂ ਯਾਨੀ ਕਿ ਦੁਰਘਟਨਾ ਨਹੀਂ ਵਾਪਰੀ ਇਹਦੇ ਨਾਲ। ਤੇ ਮੌਸਮ ਦਾ ਵੀ ਕੋਈ ਕਾਰਨ ਨਹੀਂ ਦੱਸਿਆ ਜਾ ਰਿਹਾ, ਕਿਉਂਕਿ ਸਾਫ਼ ਮੌਸਮ ਸੀ, ਕੋਈ ਸਿਆਲਾਂ ਵਾਲਾ ਧੁੰਦਾਂ ਵਾਲਾ ਮੌਸਮ ਤੇ ਹੈ ਨਹੀਂ ਸੀ। ਇਸ ਕਰਕੇ ਕਿੱਥੇ ਕਮੀ ਰਹਿ ਗਈ ਹੈ, ਉਹਦੀ ਗੱਲ ਜਾਂਚ ਦੇ ਵਿੱਚ ਆ ਜਾਣੀ ਹੈ। ਪਰ ਜਾਨਾਂ ਬਹੁਤ ਲੋਕਾਂ ਦੀਆਂ ਚਲੀਆਂ ਗਈਆਂ ਨੇ, ਇਸ ਕਰਕੇ ਲੋਕਾਂ 'ਚ ਦੁੱਖ ਬਹੁਤ ਹੈ ਜਿਹੜਾ ਵੀ ਇਹਨਾਂ ਫੋਟੋਆਂ ਨੂੰ ਵੇਂਹਦਾ। ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਇਹਦਾ ਮੁੱਖ ਕਾਰਨ ਕੀ ਰਿਹਾ।